ਇਨਸਾਨ ਦੀ ਇੱਕ ਗਲਤੀ ਜਿਹੜੀ ਆ ਨਾ, ਇਨਸਾਨ ਨੂੰ ਕਿੱਥੇ ਤੇ ਕਿੱਥੇ ਪਹੁੰਚਾ ਦਿੰਦੀ ਆ ਔਰ ਕਿੱਥੇ ਦਾ ਕਿੱਥੇ ਉਹਦਾ ਨੁਕਸਾਨ ਜਿਹੜਾ ਵਾ ਨਾ, ਮਤਲਬ ਕਿੰਨਾ ਹੋ ਜਾਂਦਾ। ਤਾਈਏ ਤੇ ਪ੍ਰਭੂ ਕਹਿੰਦਾ ਕਿ ਤੂੰ ਮਰਨ ਤੋੜੀ ਵਫਾਦਾਰ ਰਹੋ। ਇੱਕ ਵਾਰੀ ਬੋਲੋ ਹਾਲੇਲੂਇਆ, ਫਿਰ ਬੋਲੋ ਹਾਲੇਲੂਇਆ। ਅੱਜ ਸਾਡੀ ਤੀਸਰੀ ਬੰਦਗੀ ਆ। ਮੈਂ ਖੁਦਾ ਦਾ ਬੜਾ ਹੀ ਸ਼ੁਕਰ ਕਰਦਾ ਹਨਾ, ਔਰ ਤੁਸੀਂ ਵੀ ਬੜਾ ਸਹਿਯੋਗ ਦਿੱਤਾ ਆਪਣੇ ਦਾਸ ਦਾ, ਔਰ ਤੁਸੀਂ ਪੂਰੀ ਵਫਾਦਾਰੀ ਦੇ ਨਾਲ ਲਗਾਤਾਰ ਰੋਜ਼ਿਆਂ ਦੇ ਵਿੱਚ ਹੋ। ਪਰ ਮੈਂ ਤੁਹਾਨੂੰ ਖਾਸ ਕਰਕੇ ਇਹ ਵਚਨ ਨੂੰ ਦੱਸਣਾ ਚਾਹੁੰਦਾ ਹਾਂ, ਬੜੇ ਧਿਆਨ ਦੇ ਨਾਲ ਸੁਣੀਏ ਇਸ ਵਚਨ ਨੂੰ। ਜਿਹਨੂੰ ਮਿਲ ਗਿਆ,
ਟਾਂਗਾ ਲੈ ਕੇ ਮੰਡਲੀ ਨੂੰ ਇਕੱਠਾ ਕਰ।
ਸੁਣੀਏ ਬੜੇ ਧਿਆਨ ਦੇ ਨਾਲ। ਇੱਥੇ ਪਰਮੇਸ਼ਵਰ ਨੇ ਮੂਸਾ ਔਰ ਦੂਸਰਾ ਹਾਰੂਨ ਨੂੰ, ਹਰੂਨ ਨੂੰ ਆਪਣੇ ਕੋਲ ਬੁਲਾਇਆ ਤੇ ਇਹ ਕਿਹਾ, ਭਾਈ ਤੂੰ ਆਪਣਾ ਟਾਂਗਾ ਨਾਲ ਲੈ ਕੇ
ਟਾਂਗਾ ਲੈ ਕੇ ਮੰਡਲੀ ਨੂੰ ਇਕੱਠਿਆਂ ਕਰ।
ਮੰਡਲੀ ਨੂੰ ਇਕੱਠਿਆਂ ਕਰ। ਟਾਂਗੇ ਦੇ ਨਾਲ ਕੀ ਕਰ? ਮੰਡਲੀ ਨੂੰ ਇਕੱਠਿਆਂ ਕਰ।
ਤੂੰ ਅਤੇ ਤੇਰਾ ਭਰਾ ਹਾਰੂਨ।
ਟਾਂਗਾ ਜਿਹੜਾ ਇੱਕ ਅਧਿਕਾਰ ਨੂੰ ਦੱਸਦਾ, ਬੋਲੋ ਹਾਲੇਲੂਇਆ, ਹਨਾ? ਉਹਨੂੰ ਇੱਕ ਅਧਿਕਾਰ ਆ। ਜਿਵੇਂ ਪੁਲਿਸ ਵਾਲੇ ਦੇ ਕੋਲ ਇੱਕ ਡੰਡਾ ਹੁੰਦਾ, ਤੇ ਉਸ ਡੰਡਾ ਜਿਹੜਾ ਦੱਸਦਾ ਕਿ ਇਹ ਬੰਦਾ ਜਿਹੜਾ ਵਾ, ਇਹਦੇ ਕੋਲ ਅਧਿਕਾਰ ਆ। ਬੋਲੋ ਹਾਲੇਲੂਇਆ। ਇੱਕ ਅਧਿਕਾਰ ਦਿੱਤਾ ਹੋਇਆ ਸੀ ਇਹਨਾਂ ਨੂੰ। ਤੇ ਤਾਂ ਹੀ ਵੇਖੋ, ਜਦੋਂ ਭੇਡਾਂ ਚਾਰਦੇ ਨੇ ਨਾ ਬੱਕਰੀਆਂ ਨੂੰ, ਤੇ ਉਹਨਾਂ ਦੇ ਕੋਲ ਵੀ ਕੀ ਹੁੰਦਾ? ਇੱਕ ਬਹੁਤ ਵੱਡਾ ਟਾਂਗਾ ਹੁੰਦਾ, ਹਨਾ? ਤੇ ਟਾਂਗੇ ਦੇ ਨਾਲ ਕੀ ਕਰਦੇ ਨੇ? ਆਪਣੀਆਂ ਬੱਕਰੀਆਂ ਨੂੰ ਚਾਰਦੇ ਨੇ। ਔਰ ਜਿਹੜੀ ਬੱਕਰੀ ਝਾੜੀ ਦੇ ਵਿੱਚ ਜਾਣ ਲੱਗਦੀ ਆ, ਜਿਹੜੀ ਕੋਈ ਭੇਡ ਉਧਰ ਉਧਰ ਜਾਣ ਲੱਗਦੀ ਆ, ਤੇ ਉਸ ਟਾਂਗੇ ਦੇ ਨਾਲ ਉਹਨਾਂ ਨੂੰ ਕੀ ਕੀਤਾ ਜਾਂਦਾ? ਇਕੱਠਿਆਂ ਕੀਤਾ ਜਾਂਦਾ। ਉਹਨਾਂ ਨੂੰ ਇੱਕ ਝੁੰਡ ਦੇ ਵਿੱਚ ਰਹਿਣ ਲਈ ਅਜਾਲੀ ਕੀ ਕਹਿੰਦਾ? ਇੱਕ ਝੁੰਡ ਦੇ ਵਿੱਚ ਰਹੋ। ਜਦੋਂ ਤੁਸੀਂ ਝੁੰਡ ਬਣਾ ਕੇ ਚੱਲੋਗੇ, ਜਦੋਂ ਤੁਸੀਂ ਇਕੱਠੇ ਰਹੋਗੇ, ਤੁਹਾਡੀ ਇਕੱਠਿਆਂ ਦੀ ਮੈਜੋਰਿਟੀ ਹੋਵੇਗੀ ਤੇ ਤੁਹਾਨੂੰ ਕੋਈ ਵੀ ਛੇੜੇਗਾ ਨਾ ਹੀ ਤੁਹਾਨੂੰ ਕੋਈ ਛੂਵੇਗਾ ਤੇ ਨਾ ਹੀ ਤੁਸੀਂ ਕਿਸੇ ਕੁਰਾਹੇ ਪੈ ਜਾਓਗੀਆਂ। ਬੋਲ ਦੋ ਆਮੀਨ। ਅੱਛਾ, ਹੁਣ ਅੱਗੇ ਪੜ੍ਹ ਦਈਏ। ਪੜ੍ਹ ਦੋ ਅੰਕਲ ਜੀ। ਹਾਂਜੀ।
ਅਤੇ ਤੁਸੀਂ ਉਹਨਾਂ ਦੇ ਵੇਖਦਿਆਂ ਪਥਰੀਲੀ ਢਿੱਕ ਨੂੰ ਬੋਲੋ ਕਿ ਉਹ ਆਪਣੀ
ਉਹਨਾਂ ਨੂੰ ਤੁਸੀਂ ਵੇਖਦਿਆਂ, ਉਹਨਾਂ ਨੂੰ ਕਿੰਨਾਂ ਨੂੰ ਵੇਖਦਿਆਂ? ਜਿਹੜੇ ਇਸਰਾਈਲੀ ਝਗੜਾ ਕਰ ਰਹੇ ਸੀ, ਜਿਹੜੇ ਇਸਰਾਈਲੀ ਉਹਨਾਂ ਦੇ ਨਾਲ ਬੁੜ ਬੜਾ ਰਹੇ ਸੀ, ਉਹ ਕੁੜਕੜਾ ਰਹੇ ਸੀ, ਜਿਹੜੇ ਇਸਰਾਈਲੀ ਬੋਲ ਰਹੇ ਸੀ, ਤੂੰ ਮੂਸਾ ਸਾਨੂੰ ਇੱਥੇ ਮਰਨ ਦੀ ਲਈ ਲੈ ਆਇਆ ਹੈ, ਨਾ ਤੇ ਇੱਥੇ ਪਾਣੀ ਆ, ਨਾ ਹੀ ਇੱਥੇ ਕੋਈ ਮੀਟ ਖਾਣ ਲਈ ਆ, ਨਾ ਹੀ ਕੋਈ ਤੜਕੇ ਲਾਉਣ ਲਈ ਆ, ਨਾ ਕੋਈ ਅੱਛੀ ਦਾਲ ਆ, ਨਾ ਹੀ ਕੋਈ ਅੱਛੀ ਸਬਜ਼ੀ ਆ, ਕੋਈ ਭੋਜਨ ਨਹੀਂ ਆ। ਸਾਨੂੰ ਤੂੰ ਇੱਥੇ ਲੈ ਆਇਆ ਮਰਨ ਦੇ ਲਈ ਜੰਗਲ ਦੇ ਵਿੱਚ। ਕੀ ਉੱਥੇ ਕਬਰਾਂ ਨਹੀਂ ਸੀ? ਉੱਥੇ ਸਾਡੇ ਲਈ ਕਬਰਾਂ ਨਹੀਂ ਸੀ? ਸਾਡੇ ਪਿਓ ਦਾਦੇ ਉੱਥੇ ਮਰ ਗਏ। ਕਹਿਣ ਦਾ ਭਾਵ ਆ, ਉਹ ਕਹਿੰਦੇ ਉੱਥੇ ਅਸੀਂ ਗੁਲਾਮ ਹੀ ਚੰਗੇ ਸਾਂ। ਕੀ ਚੰਗੇ ਸਾਂ? ਗੁਲਾਮੀ ਦੇ ਵਿੱਚ ਰਹਿਣਾ ਕਹਿੰਦੇ ਸਾਨੂੰ ਪਸੰਦ ਸੀ। ਉੱਥੇ ਦਾਲ ਤੇ ਖਾਂਦੇ ਸਾਂ ਨਾ, ਤੜਕੇ ਵਾਲੀ ਸਬਜ਼ੀ ਤੇ ਖਾਂਦੇ ਸਾਂ, ਮੀਟ ਤੇ ਖਾਂਦੇ ਹੀ ਹਾਂ ਨਾ, ਤੂੰ ਸਾਨੂੰ ਇੱਥੇ ਕਿਉਂ ਲੈ ਆਇਆ ਆ? ਬੋਲੋ ਹਾਲੇਲੂਇਆ। ਹੁਣ ਪ੍ਰਭੂ ਤੇ ਮੂਸਾ ਚਾਹੁੰਦੇ ਸੀ ਕਿ ਇਹਨਾਂ ਨੂੰ ਉਸ ਜਗ੍ਹਾ ਤੇ ਲਿਜਾਇਆ ਜਾਵੇ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਹਿਰਾਂ ਵਗਦੀਆਂ ਨੇ, ਜਿੱਥੇ ਚੈਨ ਹੀ ਚੈਨ ਹੈ, ਜਿੱਥੇ ਬਰਕਤ ਹੀ ਬਰਕਤ ਆ, ਜਿੱਥੇ ਪਿਤਾ ਦਾ ਆਪਣਾ ਘਰ ਆ, ਜਿੱਥੇ ਪ੍ਰਭੂ ਯਿਸੂ ਮਸੀਹ ਦਾ ਘਰ ਆ, ਉੱਥੇ ਲੈ ਜਾਣਾ ਚਾਹੁੰਦੇ ਸੀ। ਪਰ ਉਹ ਲੋਕ ਕਿਹੜੀ ਚੀਜ਼ ਤੋਂ ਲੜ ਰਹੇ ਨੇ? ਪਾਣੀ ਤੋਂ ਲੜ ਰਹੇ ਨੇ, ਖਾਣ ਪੀਣ ਤੋਂ ਲੜ ਰਹੇ ਨੇ। ਅੱਜ ਵੀ ਬਹੁਤ ਸਾਰੇ ਭੈਣ ਭਰਾ ਨੇ, ਭੈਣ ਭਰਾਵੋ, ਉਹਨਾਂ ਦੀ ਲੜਾਈ ਖਾਣ ਤੋਂ ਵਾ। ਮੇਰੀ ਪਸੰਦ ਦੀ ਚਾਹ ਨਾ ਨਾ ਬਣੀ ਹੋਵੇ ਤੇ ਮੈਂ ਵੀ ਕਈ ਵਾਰੀ, ਪਰ ਮੈਂ ਲੜਦਾ ਲੜਦਾ ਨਹੀਂ, ਆਪ ਬਣਾ ਲੈਣਾ। ਬੋਲੋ ਹਾਲੇਲੂਇਆ। ਆਪਾਂ ਆਪ ਰਸੋਈ ਵਿੱਚ ਚਲ ਜਾਈਦਾ, ਆਪ ਮੈਡਮ ਨੂੰ ਕਹੀਦਾ ਕੋਈ ਗੱਲ ਨਹੀਂ, ਮੈਂ ਕਿਹਾ ਤੇਰੇ ਕੋ ਨਹੀਂ ਗੱਲ ਬਣੀ, ਹਨਾ? ਬੋਲੋ ਹਾਲੇਲੂਇਆ, ਹਨਾ? ਪਰ ਮੈਂ ਦੇਖਦਾ ਬਹੁਤ ਸਾਰੇ ਭੈਣ ਭਰਾ ਨੇ, ਉਹਨਾਂ ਨੂੰ ਚੰਗੇ ਪਾਸੇ ਲੈ ਕੇ ਜਾਓ ਤੇ ਉਹ ਕਹਿਣਗੇ ਨਹੀਂ ਨਹੀਂ, ਅਸੀਂ ਤਾਂ ਇੱਥੇ ਹੀ ਚੰਗੇ ਆ। ਅੱਜ ਵੀ ਅੱਜ ਵੀ ਪ੍ਰਭੂ ਦੇ ਦਾਸ ਹੋਕਾ ਦੇ ਰਹੇ ਨੇ, ਤੋਬਾ ਕਰੋ, ਭੈੜਿਆਂ ਰਾਵਾਂ ਤੋਂ ਮੁੜ ਆਓ, ਤੁਸੀਂ ਬਚਾਏ ਜਾਓਗੇ, ਤੁਸੀਂ ਸਵਰਗ 'ਚ ਜਾਓਗੇ। ਸਵਰਗ ਵਾਲੇ ਦੇ ਕੋਲ ਆ ਜਾਓ, ਮੁਕਤੀ ਲੈ ਲਓ, ਕਿਉਂਕਿ ਮੁਕਤੀ ਦੂਸਰੇ ਦੇ ਕੋਲ ਨਹੀਂ ਆ। ਆਕਾਸ਼ ਦੇ ਹੇਠਾਂ ਇਹਨਾਂ ਮਨੁੱਖਾਂ ਵਿੱਚ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਬਚਾਇਆ ਜਾਣਾ ਹੈ। ਆਓ, ਯਿਸੂ ਬੁਲਾ ਰਿਹਾ, ਆਓ, ਤੁਹਾਨੂੰ ਮੁਕਤ ਦੇ ਵਿੱਚ ਮੁਕਤੀ ਵੰਡ ਰਿਹਾ ਜੇ, ਮੁਕਤੀ ਲੈ ਲਓ। ਤਾਂ ਉਹ ਕਹਿੰਦੇ ਨਹੀਂ ਨਹੀਂ, ਮੁਕਤੀ ਨਹੀਂ ਸਾਨੂੰ ਚਾਹੀਦੀ, ਸਾਨੂੰ ਸ਼ਾਂਤੀ ਨਹੀਂ ਚਾਹੀਦੀ, ਸਾਨੂੰ ਆਰਾਮ ਨਹੀਂ ਚਾਹੀਦਾ। ਭਈ ਅਸੀਂ ਚਰਚ 'ਚ ਜਾਵਾਂਗੇ, ਉੱਥੇ ਤੇ ਸਾਨੂੰ ਪ੍ਰਸਾਦ ਖਾਣ ਤੋਂ ਰੋਕਣਾ। ਭਈ ਅਸੀਂ ਚਰਚ 'ਚ ਜਾਵਾਂਗੇ ਤੇ ਸਾਨੂੰ ਜਲੇਬੀਆਂ, ਕੋਈ ਇਹੋ ਜਿਹੀਆਂ ਚੀਜ਼ਾਂ ਖਾਣ ਤੋਂ ਰੋਕਿਆ ਜਾਣਾ। ਭਈ ਅਸੀਂ ਤੇ ਵਧੀਆ ਲੰਗਰ ਖਾਣ ਗਿੱਝੇ ਆ, ਭਈ ਅਸੀਂ ਤੇ ਖੀਰਾਂ ਖਾਣ ਗਿੱਝੇ ਆ, ਭਈ ਅਸੀਂ ਤੇ ਮੱਥਾ ਟੇਕ ਕੇ ਮੁੜ ਕੇ ਪਰਾਂਦੀਆਂ ਲੈਣ ਗਿੱਝੇ ਹੋਏ ਆ। ਅਸੀਂ ਤੇ ਭਈ ਮੱਥਾ ਟੇਕ ਕੇ, ਪੈਰ ਧੋ ਕੇ, ਅੱਗੇ ਮੱਥਾ ਟੇਕ ਕੇ ਬਾਅਦ ਚ ਅਸੀਂ ਉਧਰ ਉਧਰ ਚੂੜੀਆਂ ਖਰੀਦਦੇ ਆ। ਤੇ ਯਿਸੂ ਮਸੀਹ ਦੇ ਕੋਲ ਤੇ ਇਹ ਕੰਮ ਹੈ ਨਹੀਂ ਆ। ਯਿਸੂ ਮਸੀਹ ਨੇ ਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਮਨਾ ਕਰਨਾ। ਇਸ ਕਰਕੇ ਨਾ ਸਾਨੂੰ ਉੱਥੇ ਕੋਈ ਖਾਣ ਪੀਣ ਨੂੰ ਕੁਝ ਵੀ ਹੈਗਾ। ਬੋਲੋ ਹਾਲੇਲੂਇਆ। ਇਸੇ ਤਰ੍ਹਾਂ ਇਸਰਾਈਲੀ ਵੀ ਅੱਜ ਵੀ ਉਹ ਗੁਲਾਮੀ ਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦੇ, ਉਹ ਗੁਲਾਮੀ ਦੇ ਵਿੱਚ ਹੀ ਜਾਣਾ ਚਾਹੁੰਦੇ ਨੇ। ਤਾਈਏ ਤੇ ਪ੍ਰਭੂ, ਮੈਂ ਤੁਹਾਨੂੰ ਬਾਰ-ਬਾਰ ਇਹ ਵਚਨ ਦੱਸਣਾ, ਤਾਈਏ ਤੇ ਪ੍ਰਭੂ ਗਲਤੀਆਂ ਦੇ ਵਿੱਚ ਕਹਿੰਦੇ ਨੇ ਕਿ ਪਤਾ ਨਹੀਂ ਕਿੱਕਣ ਤੁਸੀਂ ਫਿਰ ਇਹਨਾਂ ਨਿਕੰਮੀਆਂ ਤੇ ਅਮੂਲ ਗੱਲਾਂ ਦੇ ਵੱਲ ਚਲੇ ਜਾਂਦੇ ਹੋ। ਹੁਣ ਇੱਥੇ ਮੂਸਾ ਔਰ ਹਾਰੂਨ ਦੇ ਨਾਲ ਵੀ ਇਹੀ ਹੋ ਰਿਹਾ। ਕੀ ਹੋ ਰਿਹਾ? ਤੂੰ ਕਹਿੰਦਾ ਤੂੰ ਇੱਥੇ ਸਾਨੂੰ ਮਰਨ ਦੇ ਲਈ ਲੈ ਆਇਆ। ਤਾਂ ਇਹ ਪ੍ਰਭੂ ਪਰਮੇਸ਼ਵਰ ਨੇ ਕਿਹਾ, ਤੂੰ ਇਹਨਾਂ ਨੂੰ ਮੰਡਲੀ ਨੂੰ ਇਕੱਠਿਆਂ ਕਰੀ ਤੇ ਢਾਂਗਾ ਲੈ ਤੇ ਢਾਂਗੇ ਦੇ ਨਾਲ ਇਹਨਾਂ ਨੂੰ ਇਕੱਠਿਆਂ ਕਰ, ਫਿਰ ਕੀ ਹੋਏਗਾ? ਪੜ੍ਹ ਦੋ ਮਿਹਰਬਾਨੀ ਕਰਕੇ।
ਉਹਨਾਂ ਦੇ ਵੇਖਦਿਆਂ ਪੱਥ
ਉਹਨਾਂ ਦੇ ਵੇਖਦਿਆਂ, ਕਹਿੰਦੇ ਵੀ ਉਹਨਾਂ ਦੇ ਵੇਖਦਿਆਂ ਵੀ ਤੂੰ ਇਹ ਕੰਮ ਚਮਤਕਾਰ ਕਿੱਦਾਂ ਕਰਦਾ, ਉਹਨਾਂ ਦੇ ਵੇਖਦਿਆਂ ਫਿਰ ਕੀ ਹੋਏਗਾ?
ਪਥਰੇਲੀ ਢਿੰਗ ਨੂੰ ਬੋਲੋ,
ਪੱਥਰੇਲੀ ਢਿੰਗ ਨੂੰ ਬੋਲਣਾ। ਕੀ ਕਰਨਾ?
ਬੋਲੋ,
ਹੁਣ ਪਰਮੇਸ਼ਵਰ ਨੇ ਦੋਨਾਂ ਨੂੰ ਕਿਹਾ ਬੋਲੋ। ਕੀ ਕਿਹਾ?
ਬੋਲੋ ਕਿ ਉਹ ਆਪਣਾ ਪਾਣੀ ਦੇਵੇ,
ਬੋਲੋ। ਕਿਉਂ ਆਪਣਾ ਇਹ ਜਿਹੜੀ ਪੱਥਰੀਲੀ ਆ, ਇਹ ਜਿਹੜਾ ਪੱਥਰ ਆ, ਇਹ ਪੱਥਰ ਪਹਾੜ ਆ, ਇਹਨੂੰ ਤੁਸੀਂ ਬੋਲਣਾ ਹੈ ਤੇ ਇਹ ਕੀ ਦੇਵੇਗਾ ਤੁਹਾਨੂੰ?
ਪਾਣੀ।
ਪਾਣੀ ਦੇਵੇਗਾ। ਇੱਥੇ ਦੁਆ ਨਹੀਂ ਨਾ ਕੀਤੀ। ਬੋਲੋ ਹਾਲੇਲੂਇਆ। ਹਨਾ ਨਹੀਂ ਨਾ ਦੁਆ ਕੀਤੀ ਦੋਨਾਂ ਨੇ ਕਿ ਦੁਆ ਨਹੀਂ, ਸਿਰਫ ਤੁਸੀਂ ਕਮਾਂਡ ਕਰਨੀ ਆ, ਤੁਸੀਂ ਬੋਲਣਾ ਹੈ। ਇਦਾਂ ਤੁਸੀਂ ਵੀ ਬੋਲਿਆ ਕਰੋ, ਕਮਾਂਡ ਕਰਿਆ ਕਰੋ। ਕਮਾਂਡ ਕਮਾਂਡ ਕਰਨ ਦੇ ਲਈ ਸਮਰਥ ਚਾਹੀਦੀ ਆ, ਕਮਾਂਡ ਕਰਨ ਦੇ ਲਈ ਵੱਡਾ ਵਿਸ਼ਵਾਸ ਚਾਹੀਦਾ, ਕਮਾਂਡ ਕਰਨ ਦੇ ਲਈ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ ਬਹੁਤ ਵੱਡਾ ਜਿਗਰਾ ਚਾਹੀਦਾ।
ਔਰ ਪ੍ਰਭੂ ਦੇ ਚਰਨਾਂ ਦੇ ਵਿੱਚ ਬਹਿ ਕੇ ਰਾਤ ਦਿਨ ਪ੍ਰਭੂ ਦੇ ਕੋਲੋਂ ਪ੍ਰਾਰਥਨਾ ਕਰਨੀ ਆ। ਉਸ ਟਾਈਮ ਤੇ ਤੁਸੀਂ ਨਹੀਂ ਵੀ ਨਾ ਪ੍ਰਾਰਥਨਾ ਕਰਦੇ ਤੇ ਤੁਸੀਂ ਕਮਾਂਡ ਹੀ ਕਰ ਦਿੰਦੇ ਹੋ ਨਾ, ਤੇ ਉਸੇ ਵੇਲੇ ਹੀ ਕੰਮ ਹੋ ਜਾਂਦਾ। ਮੈਂ ਕੱਲ ਹੀ ਰਾਹੁਲ ਦੇ ਨਾਲ, ਆਪਣੇ ਬੇਟੇ ਰਾਹੁਲ ਦੇ ਨਾਲ, ਇਹ ਪਿੰਡ ਆ ਲਾਗੇ, ਮੈਨੂੰ ਚੇਤਾ ਨਹੀਂ ਆ ਰਿਹਾ ਹੈ, ਸਰਵਾਲੀ ਪਿੰਡ ਦੇ ਵਿੱਚ ਮੈਂ ਗਿਆ। ਪੱਕੇ ਕ੍ਰਿਸਚਨ ਪੰਜਾਹ ਪੰਜਾਹ ਸਾਲ ਵਾਲੇ। ਹਾਂਜੀ, ਮੈਂ ਕੋਈ ਦੁਆ ਨਹੀਂ ਕਰ ਰਿਹਾ, ਮੈਂ ਜਿਹਦੇ ਲਾਗੇ ਜਾਵਾਂ ਉਹ ਚੀਕਾਂ ਮਾਰਨ ਲੱਗ ਪਏ। ਜਿਹਦੇ ਲਾਗੇ ਮੈਂ ਇਦਾਂ ਖਲੋਇਆ ਕਰਾਂ, ਜਿਹਨੂੰ ਮੈਂ ਆਪਣੇ ਵੱਲੋਂ ਜੈ ਮਸੀਹ ਕੀ ਜੱਫੀ ਪਾਵਾਂ, ਉਹੀ ਉਹੀ ਡਿੱਗ ਪਵੇ। ਬੋਲੋ ਹਾਲੇਲੂਇਆ। ਦੁਆ ਨਹੀਂ ਨਾ ਕੀਤੀ, ਪਰ ਕਿਹੜੀ ਚੀਜ਼ ਆ? ਪ੍ਰਭੂ ਦਾ ਮਸਾ, ਪ੍ਰਭੂ ਦੀ ਸਮਰੱਥ। ਉਹ ਸੋਚਦੇ ਕੀ ਬਣ ਡਿਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਤੁਹਾਡੇ ਕੋਲ ਇਹ ਚੀਜ਼ ਹੋਏਗੀ ਨਾ, ਜਦੋਂ ਮਸਾ ਤੁਹਾਡੇ ਕੋਲ ਹੋਏਗਾ ਤੇ ਤੁਸੀਂ ਕਮਾਂਡ ਹੀ ਕਰੋਗੇ, ਕਮਾਂਡ ਹੀ ਕਰੋਗੇ। ਮੈਂ ਵੀ ਕਮਾਂਡ ਹੀ ਕਰਦਾ, ਚੱਲ ਜਾ, ਮੇਰੇ ਕੋਲ ਟਾਈਮ ਤੇ ਹੈ ਨਹੀਂ, ਮੈਂ ਦੁਆ ਨਹੀਂ, ਮੈਂ ਚਲੋ ਓਏ ਸਾਡੇ ਨੂੰ ਛੱਡ, ਭੱਜ ਭੱਜ ਭੱਜ। ਉਸ ਵੇਲੇ ਉਹ ਸਾਰਾ ਟੱਬਰ ਕੀ ਹੋ ਗਿਆ? ਚੰਗਾ ਹੋ ਗਿਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਥੇ ਪ੍ਰਭੂ ਦੇ ਦਾਸ ਨੂੰ ਬੋਲਿਆ ਗਿਆ ਕਿ ਤੂੰ ਸਿਰਫ ਬੋਲਣਾ ਹੀ, ਫਿਰ ਕੀ ਹੋਏਗਾ?
ਅਤੇ ਤੂੰ ਉਹਨਾਂ ਲਈ ਢਿੱਗ ਤੋਂ ਪਾਣੀ ਕੱਢੇ
ਉਹਨਾਂ ਦੇ ਲਈ ਢਿੱਗ ਤੋਂ ਪਾਣੀ ਨਿਕਾਲੇਗਾ। ਇੱਕ ਵਾਰੀ ਜ਼ੋਰ ਦੇ ਨਾਲ ਤਾਲੀਆਂ ਵਜਾ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ। ਤੂੰ ਕੀ ਕਰੇਗਾ?
ਤੋਂ ਪਾਣੀ ਕੱਢੇਗਾ।
ਪਾਣੀ ਕੱਢੇਗਾ।
ਇਉਂ ਤੂੰ ਇਸ
ਬੋਲੇਗਾ ਤੇ ਪਾਣੀ ਨਿਕਲ। ਤੁਸੀਂ ਵੀ ਬੋਲੋਗੇ ਤੇ ਤੁਹਾਡੀ ਜ਼ਿੰਦਗੀ 'ਚ ਕੁਝ ਨਾ ਕੁਝ ਹੋ। ਜੋ ਤੁਸੀਂ ਪ੍ਰਭੂ ਕਹੋਗੇ, ਪ੍ਰਭੂ ਕਹਿੰਦਾ ਜੋ ਤੁਸੀਂ ਕਹੋਗੇ, ਜੋ ਤੁਸੀਂ ਮੰਗੋਗੇ, ਸੋ ਹੀ ਤੁਹਾਡੇ ਲਈ ਹੋ ਜਾਏਗਾ। ਪਰ ਮੰਗਣਾ ਕਿੱਦਾਂ? ਵਿਸ਼ਵਾਸ ਦੇ ਨਾਲ, ਵਫਾਦਾਰੀ ਦੇ ਨਾਲ ਤੇ ਵਿਸ਼ਵਾਸ ਨਾਲ। ਜਦੋਂ ਤੁਸੀਂ ਵਫਾਦਾਰੀ ਨਾਲ, ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਜੋ ਵੀ ਕਹੋਗੇ ਨਾ, ਸੋ ਹੀ ਹੋ ਜਾਏਗਾ। ਅੱਛਾ, ਫਿਰ ਆਪਾਂ ਅੱਗੇ ਵਧਾਂਗੇ।
ਇਉਂ ਤੂੰ ਇਸ ਮੰਡਲੀ ਅਤੇ
ਹੁਣ ਕੀ ਆ? ਇਸ ਤਰ੍ਹਾਂ ਇਉਂ ਤੂੰ ਕਰਨਾ ਇਸ ਮੰਡਲੀ ਦੇ
ਅਤੇ ਉਹਨਾਂ ਦੇ ਪਸ਼ੂਆਂ ਨੂੰ ਪਿਲਾਵੇਂਗਾ।
ਅਤੇ ਪਸ਼ੂਆਂ ਨੂੰ, ਇਹਨਾਂ ਦੇ ਪਸ਼ੂਆਂ ਨੂੰ ਵੀ ਕੀ ਕਰਨਾ? ਪਿਆਉਣਾ। ਇਹਨਾਂ ਦੀ ਮੰਡਲੀ ਨੂੰ ਵੀ ਤੇ ਇਹਨਾਂ ਦੇ ਪਸ਼ੂਆਂ ਨੂੰ ਵੀ ਤੂੰ ਪਿਲਾਵੇਂਗਾ। ਪੜ੍ਹ ਦੋ।
ਉਪਰੰਤ ਮੂਸਾ ਨੇ
ਉਪਰੰਤ ਮੂਸਾ ਨੇ ਯਹੋਵਾ ਅੱਗੋਂ ਲਾਠੀ ਲਈ,
ਯਹੋਵਾ ਅੱਗੋਂ ਲਾਠੀ ਲਈ, ਜਿਵੇਂ ਯਹੋਵਾ ਨੇ ਹੁਕਮ ਦਿੱਤਾ ਸੀ।
ਜਿਵੇਂ ਯਹੋਵਾ ਨੇ ਉਹਨੂੰ ਹੁਕਮ ਦਿੱਤਾ, ਲਾਠੀ ਲੈ ਲਈ, ਹੁਕਮ ਵੀ ਮੰਨਿਆ।
ਢਿੱਗ ਦੇ ਅੱਗੇ ਖਲੋ ਵੀ ਗਿਆ, ਪਰ ਹੁਣ ਅੱਗੇ ਅੱਗੇ ਕੀ ਹੋਇਆ?
ਅਤੇ ਮੂਸਾ ਅਤੇ ਹਰੂਨ ਨੇ
ਮੂਸਾ ਅਤੇ ਹਰੂਨ ਨੇ ਸਭਾ ਨੂੰ ਉਸ ਢਿੱਗ ਦੇ ਅੱਗੇ ਖੜਾ ਕੀਤਾ, ਇਕੱਠਿਆਂ ਕਰ ਲਿਆ।
ਸਭਾ ਨੂੰ ਉਸ ਢਿੱਗ ਦੇ ਅੱਗੇ ਇਕੱਠਾ ਕੀਤਾ ਅਤੇ ਉਸਨੇ ਉਹਨਾਂ ਨੂੰ ਆਖਿਆ,
ਉਹਨਾਂ ਨੂੰ ਇਹ ਆਖਿਆ, ਸੁਣੋ, ਤੁਸੀਂ ਝਗੜਾਲੂ ਹੋ,
ਸੁਣੋ, ਤੁਸੀਂ ਝਗੜਾਲੂ, ਕੀ ਅਸੀਂ ਤੁਹਾਡੇ ਲਈ ਇਸ ਢਿੱਗ
ਕੀ ਅਸੀਂ ਤੁਹਾਡੇ ਲਈ ਇਸ ਢਿੱਗ ਤੋਂ ਪਾਣੀ ਹੁਣ ਕੱਢੀਏ ਕਿ ਨਾ ਕੱਢੀਏ, ਦੱਸੋ।
ਇਸ ਢਿੱਗ ਤੋਂ ਪਾਣੀ ਕੱਢੀਏ?
ਬੋਲੇ ਨੇ ਦੋਨੇ ਭਰਾ, ਕਹਿੰਦੇ ਦੱਸੋ ਹੁਣ ਪਾਣੀ ਕੱਢੀਏ? ਤੁਸੀਂ ਅੱਗੇ ਦਸ ਚਮਤਕਾਰ ਵੱਖਰੇ ਵੇਖੇ, ਮੂਸਾ ਨੇ ਮੂਸ ਸਾਡੇ ਦੁਆਰਾ ਪਰਮੇਸ਼ਵਰ ਨੇ ਵੱਡੇ ਵੱਡੇ ਕੰਮ ਕੀਤੇ, ਤੁਹਾਡੇ ਲਈ ਲਾਲ ਸਮੁੰਦਰ ਦੇ ਵਿੱਚੋਂ ਦੀ ਜਗ੍ਹਾ ਤਿਆਰ ਕਰ ਦਿੱਤੀ, ਤੁਸੀਂ ਫਿਰ ਵੀ ਬਦਲੇ, ਤੁਸੀਂ ਫੇਰ ਝਗੜੇਲੂ ਦੇ ਝਗੜੇਲੂ ਹੀ ਰਹੇ। ਹੁਣ ਕੀ ਮੈਂ ਕਰਾਂ ਤੁਹਾਡੇ ਲਈ, ਪਾਣੀ ਕੱਢਾਂ? ਫਿਰ ਕੀ ਹੋਇਆ?
ਫਿਰ ਮੂਸਾ ਨੇ ਆਪਣਾ ਹੱਥ ਚੁੱਕ ਕੇ ਉਸ ਢਿੱਗ ਨੂੰ ਆਪਣੀ ਲਾਠੀ ਨਾਲ ਦੋ ਵਾਰ ਮਾਰਿਆ।
ਫਿਰ ਮੂਸਾ ਨੇ ਹੱਥ ਚੁੱਕ ਕੇ, ਓਏ ਹੋਏ ਹੋਏ, ਇੱਥੇ ਕੰਮ ਖਰਾਬ ਕਰਤਾ ਨਾ ਮੂਸਾ ਨੇ। ਆਪਣਾ ਹੱਥ ਚੁੱਕ ਕੇ ਮੂਸਾ ਨੇ ਟਾਂਗੇ ਨੂੰ ਦੋ ਵਾਰੀ ਢਿੱਗ ਦੇ ਉੱਤੇ ਕੀ ਕਰ ਦਿੱਤਾ? ਮਾਰਿਆ। ਪਰ ਪਰਮੇਸ਼ਵਰ ਨੇ ਕੀ ਕਿਹਾ ਸੀ? ਪਰਮੇਸ਼ਵਰ ਨੇ ਕੀ ਆਗਿਆ ਦਿੱਤੀ ਦੋਨਾਂ ਨੂੰ? ਵੀ ਤੁਸੀਂ ਟਾਂਗਾ ਨਹੀਂ ਐਤਕਾਂ ਮਾਰਨਾ, ਤੁਸੀਂ ਪਿਛਲੀ ਵਾਰੀ ਟਾਂਗਾ ਮਾਰਿਆ ਕਿਉਂਕਿ ਮੈਂ ਤੁਹਾਨੂੰ ਕਿਹਾ ਸੀ, ਪਰ ਐਤਕਾਂ ਤੁਸੀਂ ਇਹ ਕੰਮ ਕਰਨਾ ਨਹੀਂ ਆ। ਹੁਣ ਤੁਸੀਂ ਬੋਲਣ ਵਾਲਾ ਕੰਮ ਕਰਨਾ, ਟਾਂਗੇ ਦਾ ਕੰਮ ਖਤਮ ਹੋ ਗਿਆ। ਹੁਣ ਹੁਣ ਟਾਂਗਾ ਨਹੀਂ ਚੱਲਣਾ, ਹੁਣ ਬੋਲ ਹੀ ਬੋਲਣੇ ਨੇ। ਹੁਣ ਤੁਸੀਂ ਜੋ ਬੋਲੋਗੇ ਉਹੀ ਹੋਏਗਾ, ਪਰ ਟਾਂਗੇ ਦਾ ਇਸਤੇਮਾਲ ਕਰਨਾ ਨਹੀਂ ਹੈ। ਹੁਣ ਇੱਥੇ ਕੀ ਕਰ ਦਿੱਤੀ ਉਹਨਾਂ ਨੇ ਗਲਤੀ? ਟਾਂਗਾ ਇੱਕ ਵਾਰੀ ਨਹੀਂ ਸਗੋਂ ਦੋ ਵਾਰੀ ਮਾਰ ਦਿੱਤਾ। ਕੀ ਕੀਤਾ ਉਹਨਾਂ ਨੇ? ਪਾਪ ਕੀਤਾ, ਗੁਨਾਹ ਕੀਤਾ, ਹਨਾ? ਤਾਂਹੀਏ ਤੇ ਪ੍ਰਭੂ ਕਹਿੰਦਾ ਹੁਕਮ ਮੰਨਣਾ ਕੁਰਬਾਨੀ ਚੜਾਉਣ ਦੇ ਨਾਲੋਂ। ਆਹ ਤੁਸੀਂ ਤਾਂ ਸਾਰੇ ਜਾਣਦੇ ਨੇ ਵਚਨ ਨੂੰ, ਕਿਆ ਬਾਤ ਆ, ਪ੍ਰਭੂ ਦਾ ਧੰਨਵਾਦ ਆ। ਹੋਲੀ ਗੋ ਹੋਲੀ ਗੋ ਰਾਬਾ ਸ਼ਿਖਾ ਨਾਮ ਨਵਾ ਗੋਰੀ ਗੋ ਸਾਰਾ। ਇਹਨੂੰ ਕਹਿੰਦੇ ਆ ਕਲੀਸਿਆ ਜਿਹੜੀ ਵਚਨ ਜਾਣਦੀ ਹੋਵੇ। ਹੁਕਮ ਮੰਨਣਾ ਕੁਰਬਾਨੀ ਚੜਾਉਣ ਦੇ ਨਾਲੋਂ ਬਿਹਤਰ ਆ। ਹੁਕਮ ਮੰਨਣਾ ਜਿਹੜਾ ਬਹੁਤ ਚੰਗਾ ਹੈ, ਕੁਰਬਾਨੀਆਂ ਪ੍ਰਭੂ ਨਹੀਂ ਮੰਗਦਾ।
ਆਗਿਆਕਾਰੀ ਪ੍ਰਭੂ ਚਾਹੁੰਦੇ ਨੇ ਔਰ ਪ੍ਰਭੂ ਕਹਿੰਦੇ ਆਗਿਆਕਾਰੀ ਦੇ ਪੁੱਤਰ ਬਣੋ ਤੇ ਆਗਿਆਕਾਰੀ ਪੁੱਤਰਾਂ ਵਾਂਗੂ ਤੁਸੀਂ ਵੀ ਕੀ ਕਰੋ? ਚੱਲੋ। ਸਮਝੇ ਕਿ ਨਹੀਂ ਸਮਝੇ? ਜੇ ਨਹੀਂ ਸਮਝੇ ਤਾਂ ਮੈਂ ਦੁਬਾਰਾ ਫੇਰ ਸਮਝਾ ਦਿੰਦਾ, ਪਰ ਟਾਈਮ ਨਹੀਂ ਹੈ ਮੇਰੇ ਕੋਲ ਤੁਹਾਨੂੰ ਸਮਝਾਉਣਾ, ਤੁਹਾਨੂੰ ਕੌਣ ਸਮਝਾਵੇ? ਅੱਛਾ, ਇਹ ਮਾਫ ਕਰਨਾ। ਅੱਛਾ, ਅਗਲਾ ਅਗਲਾ ਵਚਨ ਪੜ੍ਹੀਏ ਪੜ੍ਹੀਏ।
ਤਾਂ ਬਹੁਤ ਪਾਣੀ ਨਿਕਲ ਆਇਆ।
ਤਦ ਢਾਂਗਾ ਮਾਰਿਆ, ਪਾਣੀ ਜ਼ਰੂਰ ਨਿਕਲਿਆ। ਇਹ ਨਹੀਂ ਆ ਕਿ ਪਾਣੀ ਨਿਕਲਿਆ ਨਹੀਂ ਆ। ਅੱਜ ਵੀ ਬਹੁਤ ਸਾਰੇ ਭਾਵੇਂ ਦੋ ਦੋ ਪਤਨੀਆਂ ਪਾਸਟਰਾਂ ਨੇ ਰੱਖ ਲਈਆਂ ਨੇ, ਕੰਮ ਫਿਰ ਵੀ ਹੁੰਦੇ ਨੇ। ਜਿਹੜਾ ਉਹਨਾਂ ਦੇ ਉੱਤੇ ਮਸਾ ਆ ਨਾ, ਉਹ ਕਦੇ ਵੀ ਜਾਂਦਾ ਨਹੀਂ ਆ।
ਨਹੀਂ ਹੈ।
ਹੁਣ ਕੱਲ ਹੀ ਇੱਕ ਭੈਣ ਮੈਨੂੰ ਕਹਿਣ ਡਈ ਸੀ, ਕੋਈ ਮਤਲਬ ਕੋਈ ਪਾਸਟਰ ਹੀ ਉਹਦੇ ਕੋਲੋਂ, ਚਲੋ ਮਾਫ ਕਰਨਾ, ਮਤਲਬ ਕੱਲ ਬਹਿਸ ਬਹਿਸ ਦੀ ਗੱਲ, ਤੁਹਾਨੂੰ ਪਤਾ ਸਾਡੇ ਲਾਗੇ ਹੀ ਪਾਸਟਰ ਸੀਗਾ, ਉਹਦੇ ਤਿੰਨ ਸੌ ਤੇ ਮਤਲਬ ਪਤਾ ਨਹੀਂ ਤਿੰਨ ਸੌ ਕੁੜੀਆਂ ਦੀਆਂ ਵੀਡੀਓ ਬਣੀਆਂ ਹੋਈਆਂ, ਮਤਲਬ ਉਹ ਵੀ ਪਾਸਟਰਾਂ ਨੇ ਫੜ ਲਈਆਂ, ਹਨਾ ਹਨਾ ਮਤਲਬ ਗਲਤ ਕੰਮ ਹਨਾ, ਮਾਫ ਕਰਨਾ, ਖੁਦਾ ਮਾਫ ਕਰੇ, ਹਨਾ। ਤੇ ਮਤਲਬ ਮੰਨਣ 'ਚ ਨਹੀਂ ਆਉਂਦਾ, ਪਰ ਜਿਹੜਾ ਬੋਲ ਹਾਲੇਲੂਇਆ। ਅੱਛਾ ਚਲੋ ਆਪਾਂ ਇਹਨੂੰ ਇਹਨੂੰ ਆਪ- ਨੂੰ ਆਪਾਂ ਨਹੀਂ ਬੋਲਾਂਗੇ, ਬੜੇ ਧਿਆਨ ਦੇ ਨਾਲ ਸੁਣੀਏ। ਮਸਾ ਉਦਾਂ ਹੀ ਰਹਿੰਦਾ ਹੈ, ਕੰਮ ਪ੍ਰਭੂ ਕਰਦਾ। ਜਿਵੇਂ ਇੱਥੇ ਮੂਸਾ ਨੇ ਬੇਸ਼ੱਕ ਭਾਵੇਂ ਹੁਕਮ ਤੋੜਿਆ, ਪਾਣੀ ਫਿਰ ਵੀ ਨਿਕਲਿਆ, ਪਾਣੀ ਫਿਰ ਵੀ ਨਿਕਲਿਆ। ਹਾਂਜੀ,
ਫਿਰ ਮੰਡਲੀ ਅਤੇ ਉਹਨਾਂ ਦੇ ਪਸ਼ੂਆਂ ਨੇ ਪੀਤਾ।
ਮੰਡਲੀ ਤੇ ਫਿਰ ਉਹਦੇ ਪਸ਼ੂਆਂ ਨੇ ਪੀਤਾ। ਹਾਂਜੀ, ਅੱਛਾ ਇਹ ਆਇਤ ਹੋ ਗਈ ਹੈ ਨਾ ਪੂਰੀ। ਕੀ ਕੀਤਾ?
ਪਸ਼ੂਆਂ ਨੇ ਤੇ
ਉਹਨਾਂ ਦੇ ਪਸ਼ੂਆਂ ਨੇ ਤੇ ਮੰਡਲੀ ਨੇ ਪੀਤਾ।
ਮੰਡਲੀ ਨੇ ਪਾਣੀ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਆਪਾਂ ਇੱਕ ਆਇਤ ਨੂੰ ਹੋਰ ਆਪਾਂ ਦੇਖਾਂਗੇ। ਇੱਕ ਆਇਤ ਮਿਹਰਬਾਨੀ ਕਰਕੇ ਮੇਰੇ ਨਾਲ ਕੱਢੀਏ, ਸੱਤ ਆਇਤ ਨੂੰ, ਇੱਕੀ ਦੀ ਸੱਤ ਆਇਤ ਨੂੰ ਪੜ੍ਹ ਦਈਏ। ਹਾਂ ਹਾਂ ਇਹੀ ਇਹੀ ਹੈ।
ਫਿਰ ਪਰਜਾ ਨੇ ਮੂਸਾ ਕੋਲ ਆ ਕੇ ਆਖਿਆ, ਅਸਾਂ ਪਾਪ ਕੀਤਾ।
ਹਾਂ, ਅਸਾਂ ਪਾਪ ਕੀਤਾ।